ਕੀ ਖਾਧਾ ਅੱਜ?
ਘਰੇ ਕੁਝ ਨਹੀਂ ਘਰੇ। ਆਟਾ ਨਹੀਂ ਹੈਗਾ ਸੀ ਘਰੇ।
ਹੈਂ?
ਘਰੇ ਆਟਾ ਹੀ ਨਹੀਂ ਹੈਗਾ।
ਘਰ ਆਟਾ ਹੀ ਨਹੀਂ ਸੀਗਾ। ਹਾਏ।
ਨਰਸਰੀ ਚ।
बेटा, आप जब स्कूल गए हो, खाना नहीं खा के गए?
ਨਹੀਂ।
क्या, क्यों नहीं खा के गए?
ਆਟਾ ਨਹੀਂ ਹੈਗਾ ਸੀ।
ਆਟਾ ਘਰੇ ਨਹੀਂ ਸੀਗਾ।
ਤੇ ਸਰ ਕੀ ਕਹਿੰਦੇ?
ਸਰ ਨੇ ਫਿਰ ਰੋਟੀ ਖਵਾਈ ਸੀ?
ਹਾਂ, ਖਵਾਈ ਸੀ।
ਤਾਂ ਸਰ ਨੇ ਜਦੋਂ ਤੈਨੂੰ ਪੁੱਛਿਆ ਤਾਂ ਉਦੋਂ ਤੂੰ ਕੀ ਕਿਹਾ ਫਿਰ?
ਮੈਂ ਕਿਹਾ, ਸਰ ਜੀ, ਮੈਨੂੰ ਭੁੱਖ ਲੱਗੀ।
ਸਰ ਜੀ ਨੇ ਕਿਹਾ ਕਿ ਮੈਨੂੰ ਭੁੱਖ ਲੱਗੀ ਨਹੀਂ। ਮੈਂ ਸਰ ਜੀ ਨੂੰ ਇੰਝ ਕਿਹਾ।
ਅੱਛਾ, ਭੁੱਖ ਲੱਗੀ ਹੈ। ਤੇ ਇਹ ਨਹੀਂ ਕਿਹਾ ਵੀ ਸਰ ਨੇ ਮਾਰਨ ਵਾਸਤੇ ਵੀ ਕਿਹਾ ਸੀਗਾ?
ਸਰ ਨੇ ਮਾਰਿਆ ਤਾਂ ਨਹੀਂ ਨਾ?
ਨਹੀਂ।
ਪਿਆਰ ਨਾਲ ਰੋਟੀ ਖਵਾਈ ਸੀ ਨਾ?
ਹਾਂ।
ਸਰ, ਅਸੀਂ ਸਰ ਦੇ ਬਹੁਤ ਧੰਨਗੁਜ਼ਾਰ ਹਾਂ।
ਘਰੇ ਆਟਾ ਨਹੀਂ ਸੀਗਾ ਤਾਂ ਨਹੀਂ ਰੋਟੀ ਖਾ ਕੇ ਗਏ?
ਹਾਂਜੀ, ਕਿਹਾ ਦੱਸੋ ਜਿਹੜਾ ਸਰ ਨੂੰ ਕਿਹਾ। ਵੀਰ ਜੀ, ਕਿਉਂਕਿ ਦਿਹਾੜੀ ਓਨੀ ਕੁ ਬਣਦੀ, ਕਿਉਂਕਿ ਖਰਚੇ ਸਰਕਾਰਾਂ ਨੇ ਵਧਾਤੇ ਆ, ਪਰ ਦਿਹਾੜੀ ਗਰੀਬ ਦੀ ਨਹੀਂ ਵਧਾਈ। ਦਿਹਾੜੀ ਦੇ ਹੋਰਨ ਕਰਕੇ, ਕਿਉਂਕਿ ਕਿਸੇ ਟਾਈਮ ਘਰੇ ਚੀਜ਼ ਹੁੰਦੀ, ਕਿਸੇ ਟਾਈਮ ਨਹੀਂ ਹੁੰਦੀ, ਕਿਉਂਕਿ ਦਿਹਾੜੀ ਓਨੀ ਕੁ ਪੈਂਦੀ ਆ, ਵੀ ਖਰਚੇ ਜ਼ਿਆਦੇ ਆ ਤੇ ਕਿੱਥੋਂ ਬੰਦਾ ਗਰੀਬ ਘਰ ਪੂਰਾ ਕਰ ਸਕਦਾ ਹੈ? ਤੇ ਉਸ ਟਾਈਮ ਇੱਕ ਚੀਜ਼ ਲਿਆਵੇ ਤੇ ਦੂਜੀ ਮੁੱਕ ਜਾਂਦੀ ਆ। ਤੇ ਇਸ ਕਰਕੇ ਵੀ ਆਟਾ ਨਹੀਂ ਲਿਆਂਦਾ ਗਿਆ ਤੇ ਬੱਚਾ ਉੱਦਾਂ ਚਲਿਆ ਗਿਆ। ਕਿਉਂਕਿ ਨਾਲੇ ਮੈਨੂੰ ਪੁੱਛਿਆ ਵੀ ਆ, "ਮੰਮਾ, ਮੈਂ ਪਰੌਂਠੀ ਖਾਣੀ ਹੈ।" ਤੇ ਮੈਂ ਕਿਹਾ, "ਬੱਚੇ, ਪਰੌਂਠੀ ਖਾਣੀ, ਆਟਾ ਨਹੀਂ ਘਰੇ ਹੈਗਾ, ਤੇਰੇ ਪਾਪਾ ਆਏਗਾ ਕੰਮ ਤੋਂ, ਉਹ ਲਿਆਏਗਾ ਤੇ ਫਿਰ ਮੈਂ ਤੈਨੂੰ ਬਣਾ ਦੂੰਗੀ।" ਤੇ ਅਸੀਂ ਕਿਹਾ, ਚਲੋ ਸਕੂਲੋਂ ਤਾਂ ਮਿਲ ਹੀ ਜਾਂਦੀ ਆ, ਵੀ ਟੀਚਰ ਖਵਾਉਂਦੇ ਆ ਇਹਨਾਂ ਨਰਸਰੀ ਵਾਲਿਆਂ ਨੂੰ ਖਾਣਾ, ਵੀ ਉਹ ਖਵਾ ਦਿੰਦੇ ਆ। ਤੇ ਮੈਂ ਚੱਲ ਜਦੋਂ ਆਏਗਾ ਫਿਰ ਤੇਰੇ ਪਾਪਾ ਉਹਨੇ ਨੂੰ ਆ ਜਾਊਗਾ ਕੰਮ ਤੋਂ, ਆਂਦਾ ਸੀ ਮੈਂ ਲੈ ਆਊਂਗਾ, ਫਿਰ ਤੁਹਾਨੂੰ ਪਰੌਂਠੀ ਬਣਾ ਦਾਂਗਾ। ਪਰ ਸਾਨੂੰ ਸਰਕਾਰਾਂ ਦਾ ਇਸ ਲਈ ਨਹੀਂ ਫਾਇਦਾ, ਨਾ ਕੋਈ ਸਾਡਾ ਰਾਸ਼ਨ ਕਾਰਡ ਬਣਾਉਂਦੇ ਸੀ। ਸਾਨੂੰ ਆਧਾਰ ਕਾਰਡ ਜੇ ਅਸੀਂ ਬਣਾਏ ਤੇ ਬਹੁਤ ਕਲਪਨੀ, ਸਾਨੂੰ ਮੰਦੋਟ ਏਰੀਆ ਆਧਾਰ ਕਾਰਡ ਲੱਗਦਾ ਵੀ ਉੱਥੇ ਬਣਦੇ ਆ, ਪਰ ਅਸੀਂ ਆਧਾਰ ਕਾਰਡ ਜਲਾਲਾ ਵਾਲੀ ਸਾਈਡ, ਜਲਾਲਾਬਾਦ ਸਾਈਡ ਬਣਵਾਏ, ਉਹ ਵੀ ਸਾਡੇ ਸਰ ਨੇ ਬਣਾਏ।
ਜੀ ਹਾਂਜੀ, ਭੁੱਖਾ ਪਿਆਸਾ ਹੀ ਗਿਆ ਜੀ। ਉਹ ਘਰੇ ਆਟਾ ਹੋਣ ਦੇ ਕਾਰਨ ਵੀ ਰੋਟੀ ਨਹੀਂ ਖਾ ਕੇ ਜਾ ਸਕੇ।
ਕੀ ਕਾਰਨ ਹੈ ਕਿ ਘਰ ਦੇ ਵਿੱਚ ਆਟਾ ਨਹੀਂ ਸੀਗਾ ਕਿ?
ਇਹ ਨਾ ਇਹ ਕੰਮ ਉਹਨਾਂ ਕੁ ਮੰਨ ਲਓ ਦਿਹਾੜੀ ਜੇ ਸੱਜਰਾ ਕਮਾ ਕੇ ਲਿਆਂਦਾ ਤੇ ਜੇ ਸ਼ਾਮ ਨੂੰ ਆਉਣਾ, ਰਾਤ ਨੂੰ ਜੇ ਟਾਈਮ ਨਾਲ ਆ ਜੇ ਛੱਡਤਾ ਜ਼ਿਮੀਂਦਾਰ ਨੇ, ਠੀਕ ਇੰਨੇ ਦਾ ਆ ਕੇ ਲੇਟ ਹੋ ਗਿਆ ਤਾਂ ਉਹ ਦਿਨ ਆਇਆ ਨਹੀਂ ਤੇ ਸਵੇਰੇ ਦਿਨੇ ਮੁੜ ਕੇ ਫਿਰ ਰਾਤ ਇਸ ਕਾਰਨ ਹੀ ਰਾਤ ਆਟਾ ਨਹੀਂ ਲਿਆ ਸਕੇ।
ਤਾਂ ਜਿੱਥੇ ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ, ਆਟਾ ਦਾਲ ਸਕੀਮ ਚਲਾਈ ਹੋਈ ਹੈ, ਕੀ ਤੁਸੀਂ ਗਰੀਬੀ ਰੇਖਾ 'ਚ ਆਟਾ ਦਾਲ ਸਕੀਮ ਕਹਿ ਨਹੀਂ ਮਿਲਦੀ ਤੁਹਾਨੂੰ?
ਨਾ ਜੀ, ਸਾਨੂੰ ਆਟਾ ਦਾਲ ਸਕੀਮ ਕੋਈ ਨਹੀਂ ਮਿਲੀ।
ਸਾਡੇ ਕਿੰਨੀ ਵਾਰੀ ਆਖਿਆ ਵੀ ਨਾਂ ਪਾ ਦਿਓ ਰਾਸ਼ਨ ਕਾਰਡ 'ਚ, ਆਂਦੇ ਵੀ ਨਹੀਂ, ਹਾਲੇ ਕੋਈ ਸਕੀਮ ਨਹੀਂ ਆਈ, ਜਦੋਂ ਕੋਈ ਸਾਈਡ ਖੁੱਲੀ ਉਦੋਂ ਤੁਹਾਡੇ ਅਸੀਂ ਨਾਂ ਪੈਣਗੇ। ਤੇ ਅੱਗੇ ਵੀ ਕਣਕ ਮਿਲ ਗਈ, ਉਦੋਂ ਮੈਂ ਕਿਹਾ ਹਾਂਜੀ ਸਾਡੇ ਨਾਂ ਪਾ ਦਿਓ, ਕਹਿੰਦੇ ਨਹੀਂ, ਹਾਲੇ ਨਹੀਂ, ਸਕੀਮ ਨਹੀਂ ਆਈ, ਤੁਹਾਡਾ ਨਾਂ ਨਹੀਂ ਪੈਸਾ।
ਸਕੂਲ ਸਾਡਾ ਜੀ ਸੈਦੇ ਕੇ ਨਾਲ ਆ, ਪ੍ਰਾਇਮਰੀ ਸਕੂਲ ਆ। ਮੈਂ ਐਜ ETT teacher ਕੰਮ ਕਰ ਰਿਹਾ ਇੱਥੇ, ਸੇਵਾ ਨਿਭਾ ਰਿਹਾ ਆਪਦੀ। ਤਾਂ ਵੀਡੀਓ ਦਾ ਮਕਸਦ ਇਹ ਨਹੀਂ ਸੀਗਾ ਵੀ ਯਾਰ ਮੈਨੂੰ ਆਪ ਨੂੰ ਨਹੀਂ ਇੱਦਾਂ ਸੀਗਾ ਵੀ ਬੱਚਾ ਇੱਦਾਂ ਹੀ ਬੋਲੇਗਾ, ਹਨਾ। ਤਾਂ ਕੀ ਹੋਇਆ ਕਿ ਮੈਂ ਬੱਚੇ ਦੀ ਕਾਪੀ ਚੈੱਕ ਕਰਨ ਲੱਗਿਆ ਤੇ ਬੱਚੇ ਨੂੰ ਮੈਂ ਪੁੱਛਿਆ ਵੀ ਤੂੰ ਕੰਮ ਨਹੀਂ ਕੀਤਾ, ਤੇ ਉਹ ਬੋਲਦਾ ਵੀ ਨਹੀਂ, ਮੈਂ ਅਜੇ ਕਰਨਾ। ਮੈਂ ਕਿਹਾ ਤੇਰੇ ਵੀ ਲਾਡ ਕੀਤਾ ਵੀ ਤੇਰੇ ਮਾਰੀਏ ਵੀ ਤੂੰ ਕੰਮ ਨਹੀਂ ਕਰਦਾ। ਤੇ ਉਹ ਮੈਂ ਪੁੱਛਿਆ ਵੀ ਤੂੰ ਰੋਟੀ ਕੀ ਖਾ ਕੇ ਆਇਆ? ਤਾਂ ਕਹਿੰਦਾ ਜੀ ਅੱਜ ਤਾਂ ਵੀ ਮੈਂ ਬਿਆਨ ਨਹੀਂ ਕਰ ਸਕਦਾ ਉਹ ਸ਼ਬਦ ਬੱਚੇ ਨੇ ਕਿਵੇਂ ਕਹੇ ਹੋਣੇ ਲਫ਼ਜ਼ ਕਿ ਘਰ ਤਾਂ ਅੱਜ ਆਟਾ ਹੈ ਨਹੀਂ ਸੀਗਾ ਤੇ ਮੈਂ ਅੱਜ ਖਾਣਾ ਨਹੀਂ ਖਾ ਕੇ ਆਇਆ। ਤੇ ਮੇਰੀ ਵੀ ਹਾਏ ਵੀ ਤੂੰ ਭੁੱਖਾ ਆਇਆ, ਵੀ ਮੇਰੀ ਵੀ ਚੀਕ ਨਿਕਲੀ ਇੱਕ ਵਾਰੀ ਵੀ ਹਾਏ ਯਾਰ, ਵੀ ਬੱਚਾ ਵੀ ਜਿਨ੍ਹਾਂ ਦੇ ਸਿਰ ਤੇ ਮੈਂ ਰੋਟੀ ਖਾਂਦਾ, ਮੇਰਾ ਪਰਿਵਾਰ ਖਾਂਦਾ, ਉਹ ਬੱਚੇ ਭੁੱਖੇ ਬੈਠੇ ਆ। ਤਾਂ ਮੈਂ ਉਹਨੂੰ ਬੱਚੇ ਨੂੰ ਚੱਕਿਆ ਤੇ ਰਸੋਈ 'ਚ ਲੈ ਕੇ ਗਿਆ ਤੇ ਮੈਂ ਖਾਣਾ ਸਾਰੇ ਬੱਚਿਆਂ ਨੂੰ ਖਵਾਇਆ ਵੀ ਤੁਸੀਂ ਬੱਚੇ ਵੀ ਖਾਣਾ ਖਾਓ।